Punjab ਦੇ ਇੱਕ ਹੋਰ ਅਗਨੀਵੀਰ ਜਵਾਨ ਦੇ ਵੱਲੋਂ ਸ਼ਹਾਦਤ ਦਾ ਜਾਮ ਪੀ ਲਿਆ ਗਿਆ। ਖੰਨਾ ਦਾ ਰਹਿਣ ਵਾਲਾ ਸੀ ਜਵਾਨ ਅਜੇ ਵੀਰ, ਜਿਸ ਦੀ ਬੀਤੇ ਦਿਨ ਜਿਹੜੀ ਆ ਉਹ ਮੌਤ ਹੋਈ ਹੈ। ਜੰਮੂ ਕਸ਼ਮੀਰ ਦੇ ਵਿੱਚ ਜੋ ਨੌਸ਼ਹਿਰਾ ਸੈਕਟਰ ਹੈ, ਉਸ ਦੇ ਵਿੱਚ ਧਮਾਕਾ ਹੁੰਦਾ ਹੈ ਇੱਕ ਸੁਰੰਗ ਦੇ ਵਿੱਚ, ਉਸ ਦੇ ਵਿੱਚ ਜਵਾਨ ਦੀ ਜਾਨ ਚਲੀ ਜਾਂਦੀ ਹੈ। ਪਿੰਡ ਰਾਮਗੜ੍ਹ ਸਰਦਾਰਾ ਦਾ ਰਹਿਣ ਵਾਲਾ ਸੀ ਜਵਾਨ। 6 ਭੈਣਾਂ ਦਾ ਇਕਲੌਤਾ ਭਰਾ ਸੀ। ਪਹਿਲਾਂ 5 ਭੈਣਾਂ ਹੁੰਦੀਆਂ ਨੇ, ਉਹਨਾਂ ਤੋਂ ਬਾਅਦ ਜਿਹੜਾ ਅਜੇ ਸਿੰਘ ਦਾ ਜਨਮ ਹੋਇਆ ਸੀ। ਤੁਸੀਂ ਆਪ ਅੰਦਾਜ਼ਾ ਲਗਾ ਕੇ ਵੇਖੋ ਕਿ ਇਸ ਪਰਿਵਾਰ ਦੇ ਹਾਲਾਤ ਕੀ ਹੋਣਗੇ, ਉਹਨਾਂ ਭੈਣਾਂ ਦੇ ਹਾਲਾਤ ਕੀ ਹੋਣਗੇ ਜਿਨ੍ਹਾਂ ਦਾ ਇਕਲੌਤਾ ਭਰਾ, ਜੋ ਕਿ ਬੜੇ ਸੁੱਖਾਂ ਸੁੱਖ ਕੇ ਇਹਨਾਂ ਦੇ ਮਾਤਾ-ਪਿਤਾ ਜਾਂ ਇਹਨਾਂ ਭੈਣਾਂ ਦੇ ਵੱਲੋਂ ਲਿਆ ਗਿਆ ਹੋਊਗਾ, ਔਰ ਉਸ ਤੋਂ ਬਾਅਦ ਅੱਜ ਜਦੋਂ ਦੁਬਾਰਾ ਉਹਨਾਂ ਤੋਂ ਵਿਛੜਿਆ 23 ਸਾਲ ਦੀ ਉਮਰ ਦੇ ਵਿੱਚ, ਤਾਂ ਉਹ ਕਿੰਜ ਰੋਹ ਕੁਰਲਾ ਰਹੀਆਂ ਹੋਣਗੀਆਂ ਤੇ ਕੀ ਵਾਸਤੇ ਪਾ ਰਹੀਆਂ ਹੋਣਗੀਆਂ। ਇਹ ਰਿਪੋਰਟ ਦੇਖਦੇ ਹਾਂ।
ਓ ਮੇਰੇ ਰੱਬਾ, ਤੂੰ ਮੇਰੇ ਨਾਲ ਇੰਨਾ ਧੋਖਾ ਕਰਦਾ। ਓ ਮੇਰਾ ਪੁੱਤ ਤੂੰ ਮੈਨੂੰ ਵਾਪਸ ਕਰ ਦੇ, ਮੈਂ ਤਾਂ ਉਹਦੇ ਤੋਂ ਬਗੈਰ ਮਰ ਜਾਊਗੀ, ਮੈਂ ਤਾਂ ਉਹਦੇ ਤੋਂ ਬਗੈਰ ਮਰ ਜਾਊਗੀ।
ਮੈਂ ਜਾਣਾ, ਮੈਂ ਉਹਨੂੰ ਦੇਖਣਾ ਚਾਹੁੰਦੀ ਹਾਂ, ਮੈਂ ਉਹਨੂੰ ਆਪਣੀ ਝੋਲੀ 'ਚ ਦੇਖਣਾ ਚਾਹੁੰਦੀ ਹਾਂ।
ਕੋਈ ਤਾਂ ਮੇਰਾ ਪੁੱਤਰ ਵਾਪਸ ਲਿਆ ਦਿਓ, ਆਪਣੇ ਪੁੱਤਰ ਨੂੰ ਘੁੱਟ ਗਲਵੱਕੜੀ ਪਾਉਣਾ ਚਾਹੁੰਦੀ ਹਾਂ। ਕੋਈ ਤਾਂ ਮੇਰੇ ਵੀਰ ਨੂੰ ਲਿਆ ਦਿਓ, ਉਹਦਾ ਇੱਕ ਵਾਰ ਫਿਰ ਤੋਂ ਮੱਥਾ ਚੁੰਮਣਾ ਚਾਹੁੰਦੀ ਹਾਂ। ਇਹ ਬੋਲ ਜਿਸ ਵਿੱਚ ਸਦਰਾਂ ਬਾਕੀ ਰਹਿ ਗਈਆਂ ਨੇ, ਇਸ ਘਰ ਦਾ ਲਾਲ ਹਮੇਸ਼ਾ ਦੇ ਲਈ ਚਲਾ ਗਿਆ। ਇੱਕ ਹਾਦਸੇ ਨੇ ਇੱਕ ਮਾਂ ਤੋਂ ਉਹਦਾ ਪੁੱਤਰ ਤੇ ਭੈਣਾਂ ਤੋਂ ਉਹਨਾਂ ਦਾ ਭਰਾ ਖੋਹ ਲਿਆ। ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾ ਦੇ ਰਹਿਣ ਵਾਲੇ 23 ਸਾਲਾ ਅਜੇ ਸਿੰਘ 2022 ਦੇ ਵਿੱਚ ਅਗਨੀਵੀਰ ਵਜੋਂ ਫੌਜ ਦੇ ਵਿੱਚ ਭਰਤੀ ਹੋਏ ਸਨ, ਜਿਹੜੇ ਕਿ ਡਿਊਟੀ ਦੌਰਾਨ ਇੱਕ ਹਾਦਸੇ ਦਾ ਸ਼ਿਕਾਰ ਹੋਏ, ਜਿਸ ਵਿੱਚ ਅਜੇ ਸਿੰਘ ਦੀ ਜਾਨ ਚਲੀ ਗਈ। ਰੋਂਦੀ ਬਿਲਕਦੀ ਮਾਂ ਨੇ ਨਰੇਗਾ ਦੇ ਵਿੱਚ ਦਿਹਾੜੀਆਂ ਲਾ ਆਪਣੇ ਪੁੱਤਰ ਨੂੰ ਪੜ੍ਹਾਇਆ ਸੀ। ਕਿੰਨੀ ਖੁਸ਼ੀ ਸੀ ਉਸ ਵੇਲੇ ਇਸ ਮਾਂ ਨੂੰ ਜਦੋਂ ਪੁੱਤਰ ਦੇ ਸੀਨੇ ਤੇ ਫੌਜ ਦੀ ਵਰਦੀ ਨੂੰ ਤੱਕਿਆ ਸੀ। ਅੱਜ ਉਸੇ ਮਾਂ ਦੀ ਪੁਕਾਰ ਉਸ ਦਾ ਪੁੱਤਰ ਉਸ ਨੂੰ ਨਹੀਂ ਸੁਣ ਪਾ ਰਿਹਾ।
ਉਹ ਮੈਂ ਆਪਣੇ ਬੱਚੇ ਨੂੰ ਬੜਾ ਔਖਾ ਪੜ੍ਹਾਇਆ, ਉਹ ਮੇਰੇ ਬੱਚੇ ਨੂੰ ਮੈਂ ਮਸਾਂ ਹੀ ਪੜ੍ਹਾਇਆ। ਉਹ ਦਸਵੀਂ ਚ ਵੀ ਰਹਿ ਗਿਆ ਸੀ, ਉਹ ਮੈਂ ਦੁਬਾਰਾ ਫੇਰ ਦਸਵੀਂ ਕਰਾਈ ਵੀ ਮੇਰਾ ਪੁੱਤ ਕਿਤੇ ਕਿਤੇ ਲੱਗ ਜਾਊ। ਓਏ ਉਹ ਮਾਤਾ ਅਨਪੜ੍ਹ ਸੀ, ਉਹ ਬੱਚੇ ਤਾਂ ਸਾਰੇ ਹੀ ਪੜ੍ਹਾ ਲਏ। ਉਹ ਮੈਂ ਤਾਂ ਅਨਪੜ੍ਹ ਸੀਗੀ, ਉਹ ਮੇਰੇ ਤਾਂ ਬੱਚੇ ਸਾਰੇ ਹੀ ਪੜ੍ਹਾ ਲਏ। ਉਹ ਮੇਰੇ ਰੱਬਾ, ਤੂੰ ਮੇਰੇ ਨਾਲ ਇੰਨਾ ਧੋਖਾ ਕਰਦਾ। ਉਹ ਮੇਰਾ ਪੁੱਤ ਤੂੰ ਮੈਨੂੰ ਵਾਪਸ ਕਰ ਦੇ, ਮੈਂ ਤਾਂ ਉਹਦੇ ਤੋਂ ਬਗੈਰ ਮਰ ਜਾਊਗੀ, ਮੈਂ ਤਾਂ ਉਹਦੇ ਤੋਂ ਬਗੈਰ ਮਰ ਜਾਊਗੀ।
ਭੈਣਾਂ ਜਿਨ੍ਹਾਂ ਨੇ ਝੋਲੀਆਂ ਅੱਡ ਅੱਡ ਰੱਬ ਅੱਗੇ ਅਰਦਾਸਾਂ ਕਰ ਆਪਣੇ ਵੀਰ ਨੂੰ ਮੰਗਿਆ, ਉਸ ਦੇ ਅਗਨੀਵੀਰ ਬਣਨ ਤੇ ਚਾਅ ਮਨਾਏ ਸਨ, ਹੁਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨਣ ਨੂੰ ਵੀ ਤਰਸਣਗੀਆਂ।
ਮੈਂ ਤਾਂ ਉਹਦੇ ਨਾਲ ਗੱਲਾਂ ਕਰਨੀਆਂ ਸੀਗੀਆਂ, ਮੈਂ ਉਹਨੂੰ ਕਹਿਣਾ ਸੀ ਮੇਰੇ ਕੋਲ ਆ ਜਾ ਵੀਰੇ। ਹੁਣ ਅਸੀਂ ਕੀ ਕਰਾਂਗੇ? ਸਾਡਾ ਜਹਾਨ ਵੱਸਦਾ ਸੀ, ਮੈਂ ਤਾਂ ਦੇਖ ਕੇ ਉਹਨੂੰ ਜੀਂਦੀ ਸੀ ਵੀਰੇ, ਕੀ ਕਰੀਏ? ਉਹ ਤਾਂ ਕਹਿੰਦਾ ਤੇਰਾ ਭਰਾ ਪੈਰਾਂ ਤੇ ਖੜਾ ਹੋ ਗਿਆ, ਤੈਨੂੰ ਹੁਣ ਤੱਤੀ ਵਾਹ ਨਹੀਂ ਲੱਗਣ ਤਾਂ ਤੂੰ ਜਿਹੜਾ ਕੁਛ ਕਰਨਾ ਕਰ, ਮੈਂ ਤੈਨੂੰ ਐਸ ਕਰਾਉਂਗਾ, ਤੇਰੀ ਅੱਖਾਂ 'ਚ ਪਰ ਪਾਣੀ ਨਹੀਂ ਆਉਣਾ ਚਾਹੀਦਾ, ਜਿਹੜਾ ਕੁਛ ਕਰਨਾ ਕਰ। ਹੁਣ ਅਸੀਂ ਕੀ ਕਰਾਂਗੇ? ਕੌਣ ਪੜਾਊ ਸਾਨੂੰ, ਕੌਣ ਲਿਖਾਊਗਾ, ਕੌਣ ਪੜ੍ਹਾਊਗਾ?
ਪਿਓ ਲਈ ਬੜਾ ਔਖਾ ਹੁੰਦਾ ਹੈ ਆਪਣੇ ਲਖਤੇ ਜਿਗਰ ਦੇ ਮੁਖ ਤੇ ਪਈ ਚਿੱਟੀ ਚੱਦਰ ਨੂੰ ਦੇਖਣਾ, ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਇੱਕ ਬਾਪ ਦੇ ਮਰ ਜਾਣ ਦੇ ਬਰਾਬਰ ਹੁੰਦਾ ਹੈ ਜਦੋਂ ਇੱਕ ਪਿਓ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦਿੰਦਾ ਹੈ। ਮਜ਼ਦੂਰੀਆਂ ਕਰ ਇਸ ਪਿਓ ਨੇ ਆਪਣੇ ਪੁੱਤਰ ਨੂੰ ਕਾਬਿਲ ਬਣਾਇਆ ਸੀ ਤੇ ਹੁਣ ਪੁੱਤਰ ਹੀ ਇਸ ਪਿਓ ਨੂੰ ਇਕੱਲਾ ਛੱਡ ਕੇ ਚਲਾ ਗਿਆ।
ਜਦ ਭਰਤੀ ਹੋਣ ਗਿਆ ਸੀ, ਕੀ ਕਹਿੰਦਾ ਸੀ ਅਜੇ? ਕਿਉਂ ਗਿਆ ਸੀਗਾ ਫੌਜ 'ਚ?
ਕਿਉਂ ਗਿਆ ਸੀ? ਘਰ ਦੀ ਮਜਬੂਰੀ, ਕਿਉਂ ਗਰੀਬੀਆਂ, ਮਾਂ ਬਾਪ ਵੱਡੇ ਹੋ ਗਏ।
ਤੁਸੀਂ ਕੀ ਕਰਦੇ ਹੋ ਕੰਮ?
ਅਸੀਂ ਤਾਂ ਆ ਮਜ਼ਦੂਰੀ ਕਰਦੇ ਹਾਂ, ਮਾੜਾ ਮੋਟਾ ਕੱਚੇ ਚਮੜੇ ਚਮੜਾ ਵਿਕਣੋਂ ਹਟ ਗਿਆ, ਠੱਪ ਆ ਕੰਮ। ਮਾਂ ਕਰੀਆਂ ਬੇਟੀਆਂ ਮੇਰੀਆਂ ਫੈਕਟਰੀ ਦੇ ਵਿੱਚ ਕੰਮ ਕਰਦੀਆਂ ਸੀ, ਧਾਗਾ ਮਿਲ 'ਚ। ਇਹਨਾਂ ਨੇ ਵਿਚਾਰੀਆਂ ਨੇ ਮਿਹਨਤ ਕਰਕੇ ਪੈਸਾ ਜੋੜਿਆ।
4 ਸਾਲਾਂ ਦੇ ਲਈ ਫੌਜ ਵਿੱਚ ਅਗਨੀਵੀਰ ਦੇ ਵਜੋਂ ਭਰਤੀ ਹੋਇਆ ਮਾਪਿਆਂ ਤੇ 6 ਭੈਣਾਂ ਦਾ ਇਕਲੌਤਾ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਹੈ। ਸੱਚ ਇਹੀ ਹੈ ਕਿ ਕੋਈ ਵੀ ਰਕਮ, ਕੋਈ ਮੁਆਵਜ਼ਾ ਇਸ ਪਰਿਵਾਰ ਦੇ ਪੁੱਤਰ ਦੀ ਭਰਪਾਈ ਨਹੀਂ ਕਰ ਸਕਦਾ। ਦੁੱਖ ਵੱਡਾ ਹੈ ਜਿਸ ਨੂੰ ਹੰਢਾਉਣਾ ਬਹੁਤ ਔਖਾ ਹੈ, ਪਰ ਨੀਤੀ ਦਾ ਨਿਯਮ ਹੈ, ਜੋ ਆਇਆ ਉਸਨੇ ਜਾਣਾ ਹੈ। ਕੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਖੰਨਾ ਤੋਂ ਹਰਪ੍ਰੀਤ ਪੁਰੀ ਦੀ ਰਿਪੋਰਟ, Daily Post Punjab Haryana Himachal.